ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੈਂ ਕੰਮ ਤੇ ਆਇਆ ਸੀ, ਅਜੇ ਸਟੋਰ ਖੋਲ੍ਹਣਾ ਤੇ ਸਟੋਰ ਖੋਲ੍ਹਣ 'ਚ ਰਹਿੰਦੇ 10 ਕੁ ਮਿੰਟ। ਤੇ ਇੱਕ ਸਵਾਲ ਸੀ ਕਿਸੇ ਦਾ ਵੀ ਜਿਹੜਾ ਧਾਰਨਾ ਪੜ੍ਹਦੇ ਆ, ਕੀ ਉਹ ਵੀ ਗੁਰਬਾਣੀ ਪੱਕੀ ਬਾਣੀ ਹੁੰਦੀ ਹੈ ਜਾਂ ਕੱਚੀ ਬਾਣੀ ਹੁੰਦੀ ਹੈ? ਗੁਰਮੁਖ ਪਿਆਰਿਓ, ਇਹਨੂੰ ਨਾ ਚੰਗੀ ਤਰ੍ਹਾਂ ਸਮਝਣਾ ਪਏਗਾ ਵੀ ਕੱਚੀ ਬਾਣੀ ਕੀ ਹੁੰਦੀ ਹੈ। ਇੱਕ ਆਪਾਂ ਭਾਸ਼ਾ ਬੋਲਦੇ ਹਾਂ, ਉਹ ਭਾਸ਼ਾ ਕਿਹੜੀ ਹੈ? ਅਗਨ ਬਿੰਬ ਪਵਨੇ ਕੀ ਬਾਣੀ ਤੀਨ ਨਾਮ ਕੇ ਦਾਸਾ। ਠੀਕ ਹੈ ਨਾ? ਜਿਹੜੀ ਅਗਨ, ਪੌਣ ਤੇ ਹਵਾ, ਅਗਨ ਬਿੰਬ ਪਵਨੇ ਕੀ ਬਾਣੀ, ਇਹ ਕੱਚੀ ਭਾਸ਼ਾ ਹੈ ਜਿਹੜੀ ਆਪਾਂ ਬੋਲਦੇ ਹਾਂ। ਇਸ ਲੋਕ ਦੀ ਭਾਸ਼ਾ ਹੈ, ਅੱਖਰਾਂ 'ਚ ਭਾਸ਼ਾ ਹੈ। ਇੱਕ ਹੈ ਗੁਰਬਾਣੀ। ਜਿਹੜੀ ਗੁਰਬਾਣੀ ਹੈ ਉਹ ਆਉਂਦੀ ਹੈ ਸਤਿਗੁਰ ਕੋਲੋਂ, ਤੇ ਸਤਿਗੁਰ ਤੋਂ ਬਿਨਾਂ ਜਿਹੜੀ ਇਸ ਲੋਕ ਦੀ ਭਾਸ਼ਾ ਹੈ ਉਹ ਕੱਚੀ ਹੈ। ਜਿਹਨੂੰ ਆਪਾਂ ਪੜ੍ਹਦੇ ਹਾਂ, ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ, ਸਤਿਗੁਰ ਬਿਨਾਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਦੋਵੇਂ ਕੱਚੇ ਆ, ਕਹਿਣ ਵਾਲੇ ਵੀ ਤੇ ਸੁਣਨ ਵਾਲੇ ਵੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੰਚੀ ਆਖ ਵਖਾਣੀ। ਹਰ ਹਰ ਨਿਤ ਕਰੇ ਰਸਨਾ, ਕਿਹਾ ਕਛੂ ਨ ਜਾਣੀ। ਚਿੱਤ ਜਿਨ ਕਾ ਹਿਰ ਲਿਆ ਮਾਇਆ, ਬੋਲਣ ਪੈ ਰਵਾਣੀ। ਹੁਣ ਜਿਹੜੀ ਮਾਇਆ ਹੈ, ਉਹਨੇ ਉਹਦਾ ਚਿੱਤ ਜਿਹੜਾ, ਮਨ ਜਿਹੜਾ ਠੱਗ ਲਿਆ ਹੁੰਦਾ। ਜਿਹੜੀ ਕਿਹੜੀ ਮਾਇਆ? ਰਜਗੁਣ, ਤਮਗੁਣ, ਸਤਗੁਣ ਕੀ ਇਹ ਤੇਰੀ ਸਭ ਮਾਇਆ। ਤੇ ਉਹ ਆਪਾਂ ਭੁੱਲ ਹੀ ਜਾਂਦਾ ਆਪਾਂ ਜੀਵ ਵੀ ਮੈਂ ਇਹ ਜਿਹੜੀਆਂ ਆਪਣੇ ਕੋਲੋਂ ਕਵਿਤਾ ਲਿਖੀ ਹੈ, ਇਹ ਗੁਰਬਾਣੀ ਦੇ ਬਰਾਬਰ ਨਹੀਂ ਹੋ ਸਕਦੀ। ਕਈ ਵਾਰੀ ਆਪਾਂ ਗੁਰੂ ਸਾਹਿਬਾਂ ਦੀ ਉਸਤਤ 'ਚ ਲਿਖ ਲੈਂਦੇ ਹਾਂ, ਉਹ ਆਪਣੀ ਮੱਤ ਅਨੁਸਾਰ ਆਪਾਂ ਸੋਚ ਕੇ ਲਿਖਦੇ ਪਿਆਰ 'ਚ। ਉਹ ਮੈਂ ਵੀ ਸ਼ੌਕ ਹੈ, ਮੈਂ ਵੀ ਲਿਖ ਲੈਂਦਾ। ਪਿੱਛੇ ਜਿਹੇ ਲਿਖਿਆ ਸੀਗਾ, ਸੀਸ ਤਲੀ ਤੇ ਧਰ ਕੇ ਖੰਡਾ ਵਾਹੁਣਾ ਸੌਖਾ ਨਹੀਂ। ਜਾਂ ਇੱਕ ਮੈਂ ਗੀਤ ਲਿਖਿਆ ਸੀ, ਪਿਤਾ ਵਾਰਿਆ ਧਰਮ ਦੇ ਉੱਤੋਂ, ਰੱਖੀ ਨਾ ਕੋਈ ਨਿਸ਼ਾਨੀ। ਚਾਰੇ ਵਾਰੇ ਲਾਲ ਗੁਰੂ ਜੀ, ਰੱਖੀ ਨਾ ਇੱਕ ਨਿਸ਼ਾਨੀ। ਦੋ ਤੂੰ ਵਾਰੇ ਵਿੱਚ ਜੰਗ ਦੇ, ਦੋ ਪਾਪੀਆਂ ਨੀਹਾਂ ਵਿੱਚ ਜੜ ਦਿੱਤੇ। ਲੋੜ ਪਈ ਤੂੰ ਕੌਮ ਦੀ ਖਾਤਰ ਪੁੱਤ ਨਿਛਾਵਰ ਕਰ ਦਿੱਤੇ। ਪਰ ਇਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਇਹ ਕੱਚੀ ਬਾਣੀ ਨਹੀਂ ਗੀ, ਹੈ ਨਾ। ਇਹ ਆਪਾਂ ਉਹਨਾਂ ਦੀ ਗੁਰੂ ਦੀ ਉਸਤਤ 'ਚ ਠੀਕ ਆ, ਆਪਣੇ ਅੰਦਰ ਪਿਆਰ ਆ ਹਰ ਇੱਕ ਦੇ ਅੰਦਰ, ਠੀਕ ਹੈ ਨਾ। ਤੇ ਆਪਾਂ ਲਿਖ ਲੈਂਦੇ, ਗਾ ਲੈਂਦੇ ਹਾਂ, ਪਰ ਗੁਰਬਾਣੀ ਜਿਹੜੀ ਹੈ ਉਹ ਕਿੱਥੋਂ ਆਉਂਦੀ ਵੇਖੋ, ਉਹ ਸਤਿਗੁਰ ਤੋਂ ਬਿਨਾਂ ਹੋਰ ਕੱਚੀ ਹੈ ਬਾਣੀ, ਠੀਕ ਹੈ ਨਾ। ਤੇ ਉਹ ਬੰਦਾ ਜਿਹੜਾ ਕੱਚੀ ਬਾਣੀ ਬੋਲਦਾ ਹੈ, ਹਰੀ ਹਰੀ ਵੀ ਕਰਦਾ ਹੈ, ਪਰ ਉਹਦੀ ਕੋਈ ਗੱਲ ਨਹੀਂ ਬਣਦੀ। ਹੁਣ ਸਤਿਗੁਰੂ ਜੀ ਕੌਣ ਨੇ?
ਸਤਿਗੁਰ ਨੂੰ ਨਿਰੰਕਾਰ ਨੇ ਨਾਮ ਵਿੱਚੋਂ ਪ੍ਰਗਟ ਕਰਕੇ ਨਾਮ ਹੀ ਉਹਦੇ ਹੱਥ ਦਿੱਤਾ ਹੈ। ਠੀਕ ਹੈ ਨਾ? ਕਹਿੰਦੇ, ਜਿਨ ਕੋ ਸਤਿਗੁਰ ਥਾਪਿਆ, ਤਿਨ ਮੇਟ ਨ ਸਕੇ ਕੋਏ, ਉਸ ਅੰਤਰ ਨਾਮ ਨਿਧਾਨ ਹੈ, ਨਾਮੋਂ ਪ੍ਰਗਟ ਹੋਏ। ਉਹਨੂੰ ਨਾਮ ਚੋਂ ਪ੍ਰਗਟ ਕਰਕੇ ਨਾਮ ਦਾ ਹੀ ਕੱਪੜਾ ਦਿੱਤਾ ਉਹਦੇ ਉੱਤੇ, ਹੈ ਨਾ? ਇਸੇ ਕਰਕੇ ਜਿਹੜਾ ਮੁਕਤੀ ਹੈ ਸਾਨੂੰ ਉਸ ਸਤਿਗੁਰੂ ਕੋਲ ਜਿਹੜਾ ਨਾਮ ਹੈ ਨਾ ਅੰਦਰ, ਉਹਦੇ ਨਾਲ ਹੋਣੀ ਹੈ। ਆਪਾਂ ਪੜ੍ਹਦੇ ਹਾਂ, ਬਿਨ ਨਾਵੇਂ ਮੁਕਤ ਨਾ ਪਾਵੇ ਕੋਈ, ਬਿਨ ਸਤਿਗੁਰ ਕੋਈ ਨਾਮ ਨਾ ਪਾਵੇ, ਪ੍ਰਭ ਐਸੀ ਬਣਤ ਬਣਾਈ ਹੈ। ਇਹ ਪ੍ਰਮਾਤਮਾ ਨੇ ਵਿਧਾਨ ਬਣਾਤਾ। ਤੇ ਸਤਿਗੁਰ ਹੈ ਕਿੱਥੇ ਹੈ? ਕਹਿੰਦੇ, ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ। ਉਹ ਇਸ ਦੁਨੀਆ 'ਚ ਆਉਂਦਾ ਹੀ ਨਹੀਂ। ਠੀਕ ਹੈ ਨਾ? ਆਪਾਂ ਜੀਵ ਆਉਂਦੇ ਆ, ਆਪਾਂ ਨੂੰ ਜੰਤ ਮਿਲਦਾ ਹੈ, ਆਪਾਂ ਜੀਵ ਆਂ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਅੰਦਰਲੇ ਨੂੰ ਜੀਵ ਕਹਿੰਦੇ ਨੇ, ਇਹਨੂੰ ਜੰਤ ਕਹਿੰਦੇ ਨੇ। ਠੀਕ ਹੈ ਨਾ? ਤੇ ਉਹ ਸਤਿਗੁਰ ਦੁਨੀਆ ਵਿੱਚ ਨਹੀਂ ਆਉਂਦਾ, ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਈ। ਉਹ ਸਾਰੀ ਜਿੰਨੀ ਚਾਰ ਖਾਣੀਆਂ ਦੀ ਕਾਇਨਾਤ ਹੈ ਨਾ, ਉਹਦੇ ਵਿੱਚ ਸਮਾਇਆ ਹੈ, ਅੰਦਰ ਬਾਹਰ ਹਰ ਇੱਕ ਜਗ੍ਹਾ ਉਹਦੇ ਵਿੱਚ ਹੈਗਾ ਹੈ, ਜੀਵ ਦੇ ਵਿੱਚ। ਤੇ ਸਰੀਰ 'ਚ ਆਪਣੇ ਨਿਸ਼ਾਨੀ ਦੱਸੀ ਹੈ, ਇੱਥੇ ਈੜਾ ਪਿੰਗਲਾ ਸੁਖਮਣ ਮਿਲਦੀਆਂ ਨੇ, ਇਹਨਾਂ ਤਿੰਨਾਂ ਤੋਂ ਉੱਪਰ ਸਤਿਗੁਰ ਦਾ ਵਾਸਾ ਹੈ। ਤੇ ਇਹਨਾਂ ਨੂੰ ਆਪਾਂ ਨੂੰ ਆਪ ਲੱਭਣਾ ਪੈਂਦਾ, ਬੁੱਝਣਾ ਪੈਂਦਾ ਹੈ। ਈੜਾ ਪਿੰਗਲਾ ਸੁਖਮਣਾ ਬੁੱਝੇ, ਜਾਂ ਆਪੇ ਅਲਖ ਲਖਾਏ, ਨਾਨਕ ਤੇਹਾਂ ਤੇ ਉੱਪਰ ਸੱਚਾ ਸਤਿਗੁਰ ਸ਼ਬਦ ਸਮਾਏ। ਉਹ ਹੁਣ ਅੰਦਰ ਹੈ ਸਤਿਗੁਰ, ਸ਼ਬਦ 'ਚ ਸਮਾ ਕੇ ਸਾਡੇ ਅੰਦਰ ਬੈਠਾ ਹੈ। ਤੇ ਉਹ ਬਾਣੀ ਹੈ ਜਿਹੜੀ, ਇਹ ਸਤਿਗੁਰ ਕੋਲੋਂ ਦੇ ਰਾਹੀਂ ਆਉਂਦੀ ਹੈ, ਹੈ ਨਾ? ਧੁਰ ਕੀ ਬਾਣੀ ਆਈ, ਤਿਨੇ ਸਗਲੀ ਚਿੰਤ ਮਿਟਾਈ। ਤੇ ਆਹ ਮੁਖ ਚੋਂ ਕਿਹਦੇ ਆਈ? ਜਿਨ੍ਹਾਂ ਨੇ ਆਪਣੀ ਚਿੰਤਾ ਜਪ ਜਪ ਕੇ ਖਤਮ ਕਰਤੀ। ਤੇ ਉਹਨਾਂ ਤੇ ਖੁਸ਼ ਹੋਇਆ ਮਾਲਕ ਉਹਨਾਂ ਰਾਹੀਂ। ਇਹ ਪੂਰੀ ਸ਼ਬਦ ਪੜ੍ਹੀਏ ਤਾਂ ਸਮਝ ਲੱਗੇਗੀ। ਕਹਿੰਦੇ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ। ਕਿਉਂਕਿ ਕਈ ਵਾਰੀ ਇੱਕ ਜੀਵ ਮੈਂ ਸੁਣਿਆ ਕਹਿੰਦਾ ਵੀ ਮੈਂ ਪੂਰੀ ਬਾਣੀ ਨਹੀਂ ਮੰਨਦਾ। ਭਾਈ, ਇੱਥੇ ਇਹ ਗੱਲ ਨਹੀਂ ਚੱਲਣੀ। ਇਹ ਬਾਣੀ ਦੇਖੋ ਕਿੱਥੋਂ ਆਈ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਇਹ ਤਾਂ ਹਰੀ ਪ੍ਰਮਾਤਮਾ ਨੇ ਸਤਿਗੁਰ ਕੋਲ, ਸਤਿਗੁਰ ਕੋ ਜਿਹਦੇ ਉੱਤੇ ਖੁਸ਼ ਹੁੰਦਾ, ਉਹਦੇ ਰਾਹੀਂ ਆਉਂਦੀ ਹੈ। ਇਸ ਕਰਕੇ ਕਹਿੰਦੇ ਇਹਦੇ ਵਿੱਚ ਸਤ ਸਤ ਕਰਕੇ ਮੰਨਣਾ ਪੈਣਾ ਹਰ ਇੱਕ ਲਫ਼ਜ਼, ਠੀਕ ਹੈ ਨਾ? ਉਸੇ ਸਤਿਗੁਰ ਦੇ ਸਥਾਨ ਨੂੰ ਕਹਿੰਦੇ ਨੇ ਸੱਚਾ ਅੰਮ੍ਰਿਤਸਰ। ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਮਨ ਨਹਾਵੇ ਮੈਲ ਚੁਕਾਵਣਿਆ। ਤੇ ਸਿੱਖ ਉਹਨੂੰ ਕਹਿੰਦੇ ਨੇ ਜਿਹੜਾ ਇੱਥੇ ਇਸ਼ਨਾਨ ਕਰਦਾ ਹੈ, ਠੀਕ ਹੈ ਨਾ? ਗੁਰ ਸਤਿਗੁਰ ਕਾ ਜੇ ਸਿੱਖ ਖਾਏ, ਪਹਿਲਾ ਕੰਮ ਕੀ ਕਰੇ? ਸੋ ਭਲਕੇ ਉਠ ਹਰਿ ਨਾਮ ਧਿਆਵੇ। ਤੇ ਦੂਜਾ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ। ਤੇ ਹੁਣ ਇੱਥੇ ਅੰਮ੍ਰਿਤਸਰ 'ਚ ਕਿੰਨੇ ਸਿੱਖ ਨਹਾਉਂਦੇ ਨੇ ਤੇ ਆਪਾਂ ਕਿੰਨੇ ਸਿੱਖ ਆ, ਠੀਕ ਹੈ ਨਾ? ਆਪਾਂ ਗੁਰਬਾਣੀ ਦੇ ਨਾਲ ਪਿਆਰ ਤਾਂ ਹੈ, ਗੁਰੂ ਸਾਹਿਬਾਂ ਨਾਲ ਪਿਆਰ ਤਾਂ ਹੈ, ਪਰ ਆਪਾਂ ਕਿੰਨੇ ਲੋਕ ਚੱਲੇ ਹੋਏ ਆ, ਠੀਕ ਹੈ ਨਾ? ਤੇ ਗੁਰਮੁਖ ਪਿਆਰਿਓ, ਜਿਹੜੀ ਕੱਚੀ ਬਾਣੀ ਹੈ, ਉਹ ਆਪਾਂ ਪਿਆਰ 'ਚ ਲਿਖਦੇ ਆ, ਪਰ ਉਹਨੂੰ ਐ ਨਹੀਂ ਵੀ ਆਪਾਂ ਗੁਰੂ ਸਾਹਿਬ ਦੇ ਇੱਥੇ ਬਰਾਬਰ ਲਾ ਲਈਏ, ਆਪਣੇ ਦਿਮਾਗ ਨਾਲ ਸੋਚ ਕੇ ਲਿਖੀ ਹੈ, ਠੀਕ ਹੈ ਨਾ? ਆਪਣੀ ਮੱਤ ਨਾਲ ਲਿਖੀ ਹੈ। ਜਿਹੜੀ ਮਹਾਰਾਜ ਕਹਿੰਦੇ ਨੇ, ਮਨ ਕੀ ਮਤ ਤਿਆਗੋ ਹਰਜਨ, ਤੇ ਅੱਗੇ ਉਹਨਾਂ ਕਹਿਤਾ, ਈਹਾ ਹੀ ਬਾਤ ਕਠੈਣੀ, ਇਹੀ ਸਭ ਤੋਂ ਔਖੀ ਮੱਤ ਹੈ। ਤੇ ਉਸ ਮੱਤ ਨਾਲ ਹੀ ਆਪਾਂ ਆਪਣੇ ਲਿਖੇ ਨੂੰ ਉਸ ਗੁਰਬਾਣੀ ਨਾਲ ਜਿਹੜੀ ਧੁਰ ਤੋਂ ਆਈ, ਉਹਦੇ ਨਾਲ ਕਹਿ ਦਿੰਦੇ ਆ ਵੀ ਨਹੀਂ, ਇਹ ਕੱਚੀ ਬਾਣੀ ਨਹੀਂ ਗੀ। ਇਹ ਗੁਰਮੁਖ ਪਿਆਰਿਓ, ਇਹ ਸ਼ਲੋਕ ਦੀ ਭਾਸ਼ਾ ਹੈ, ਠੀਕ ਹੈ, ਪਿਆਰ ਦੇ ਨਾਲ ਲਿਖੀ ਹੈ, ਆਪਾਂ ਵੀ ਲਿਖਦੇ ਹਾਂ, ਠੀਕ ਹੈ ਨਾ? ਪਿਆਰ ਨਾਲ ਜਿੱਥੇ ਦਰਬਾਰ ਲੱਗਦਾ ਹੈ ਗੁਰੂ ਗ੍ਰੰਥ ਸਾਹਿਬ ਦਾ, ਉੱਥੇ ਵੈਸੇ ਤਾਂ ਇਹੀ ਬਾਣੀ ਚੱਲਣੀ ਚਾਹੀਦੀ ਹੈ ਨਾ। ਤੇ ਪਰ ਅੱਜ ਕੱਲ੍ਹ ਸੁਣਨ ਵਾਲਿਆਂ ਦਾ 90% ਨਹੀਂ ਪਤਾ ਲੱਗਦਾ ਬਈ ਇਹ ਧਾਰਨਾ ਹੈ ਕਿ ਜਾਂ ਇਹ ਗੁਰਬਾਣੀ ਹੈ, ਠੀਕ ਹੈ ਨਾ? ਤੇ ਫਿਰ ਗਾਉਣ ਦਾ ਤਰੀਕਾ ਆਪਣਾ ਜਿਹੜਾ ਅਪਣਾ ਲੈਂਦੇ ਆ ਵੀ ਜਦੋਂ ਗੀਤਾਂ ਦੇ ਵਾਂਗੂ। ਹੁਣ ਤੌਸ ਤੇ ਕੱਲ੍ਹ ਕੀਰਤਨ ਸੁਣਿਆ, ਆਨੰਦ ਆ ਗਿਆ, ਹਨਾ? ਤੌਸ ਤੇ ਕੀਰਤਨ ਸੁਣਿਆ, ਬਹੁਤ ਆਨੰਦ ਆਇਆ। ਕਿ ਹੁਣ ਸਾਡਾ ਤਾਂ ਮਨ ਜੁੜ ਗਿਆ ਨਾ ਮਾਲਕ ਦੇ ਨਾਲ, ਤੇ ਨਹੀਂ ਇਸ ਤਰ੍ਹਾਂ ਚੰਗਾ ਲੱਗਦਾ, ਗੁਰਬਾਣੀ ਚੰਗੀ ਲੱਗਦੀ ਹੈ, ਗੁਰਬਾਣੀ ਤੋਂ ਉੱਤੇ ਕੁਝ ਵੀ ਨਹੀਂ ਆ। ਤੇ ਪਰ ਜੇ ਆਪਾਂ ਹੁਣ ਘੰਟੇ ਦਾ ਦੀਵਾਨ ਹੈ ਤੇ ਘੰਟੇ ਦਾ ਦੀਵਾਨ ਸਾਰੀਆਂ ਧਾਰਨਾ ਗਾ ਦਈਏ ਜਾਂ ਕਵਿਤਾਵਾਂ ਗਾ ਦਈਏ ਤੇ ਮਗਰੋਂ ਕਹੀਏ ਗੁਰਬਾਣੀ ਬੋਲੀ ਮਾਫ ਕਰੀਂ, ਤਾਂ ਉਹ ਤਾਂ ਗੱਲ ਨਹੀਂ ਨਾ ਬਣਦੀ। ਗੁਰਬਾਣੀ ਤਾਂ ਆਪਾਂ ਗੁਰਮੁਖ ਪਿਆਰਿਓ ਬੋਲੀ ਨਹੀਂ। ਇਸ ਕਰਕੇ ਭਾਈ ਹਰ ਇੱਕ ਦਾ ਜੀਵਨ ਹੈ, ਮਾੜੀ ਗੱਲ ਨਹੀਂ ਹੈ ਗੁਰੂ ਸਾਹਿਬਾਂ ਦੇ ਪਿਆਰ 'ਚ ਗਾ ਲੈਣਾ, ਲਿਖ ਲੈਣਾ, ਪਰ ਇਹ ਨਾ ਹੋਵੇ ਘੰਟੇ ਦੇ ਦੀਵਾਨ 'ਚ ਸਾਰੀਆਂ ਧਾਰਨਾ ਗਾਈਏ ਤੇ ਜਿਹੜੀ ਗੁਰਬਾਣੀ ਵਿੱਚ ਕਾਇਆ ਦੀ ਖੋਜ ਉਹ ਸਾਡੀ ਰਹਿ ਹੀ ਜਾਏ। ਗੁਰਮੁਖ ਹੋਏ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਤੇ ਜੇ ਹੁਣ ਪ੍ਰਚਾਰਕ ਨਹੀਂ ਦੱਸੇਗਾ ਸੰਗਤ ਨੂੰ ਕਿ ਖੋਜਣੀ ਕਿਵੇਂ, ਇਹਦੇ ਵਿੱਚ ਕੀ ਕੀ ਹੈ, ਆਪਾਂ ਅਗਲੀ ਵੀਡੀਓ ਪਾਵਾਂਗੇ ਕਾਇਆ ਦੀ ਖੋਜ ਤੇ ਵੀ ਇਹਦੇ ਵਿੱਚ ਕੀ ਕੀ ਹੈ, ਹਨਾ, ਗੁਰਬਾਣੀ ਵਿੱਚੋਂ। ਤੇ ਜੇ ਆਪਾਂ ਸਾਰਾ ਦੀਵਾਨ ਆਪਣੇ ਮਨ ਮੁਤਾਬਕ, ਮਤ ਮੁਤਾਬਕ ਲਿਖੇ ਤੇ ਹੀ ਲਾ ਦਾਂਗੇ ਤੇ ਗੁਰਬਾਣੀ ਦੀ ਮਗਰੋਂ ਭੁੱਲ ਆਖਾਂਗੇ ਉਹ ਤਾਂ ਬੋਲੀ ਨਹੀਂ। ਤੇ ਇਸ ਕਰਕੇ ਬੇਨਤੀ ਹੈ ਬਈ ਗੁਰਬਾਣੀ ਦੇ ਨਾਲ ਦੀ ਆਪਾਂ ਨਹੀਂ ਲਿਖ ਸਕਦੇ।
ਠੀਕ ਹੈ ਨਾ? ਇਹ ਤਾਂ ਜਿਨ੍ਹਾਂ ਦੇ ਮਾਲਕ ਖੁਸ਼ ਹੋਇਆ ਉਹਨਾਂ ਰਾਹੀਂ ਇਸ ਸੰਸਾਰ 'ਚ ਲੈ ਆਂਦੇ, ਪਰ ਬਚਨ ਉਹਦੇ ਆਪਦੇ ਨੇ ਇਹ, ਨਿਰੰਕਾਰ ਦੇ। ਗੁਰੂ ਜੀ ਨੇ ਤਾਂ ਕਿਹਾ ਹੀ ਨਹੀਂ ਸਾਡੀ ਬਾਣੀ। ਤੇ ਕੱਚੀ ਬਾਣੀ ਦੱਸਤਾ ਵੀ ਸਤਿਗੁਰ ਦੇ ਅੰਦਰ ਹੈ ਜਿਹੜਾ, ਉਹਦੇ ਰਾਹੀਂ ਜਿਹੜੀ ਨਹੀਂ ਬਾਣੀ ਆਈ, ਉਹ ਸਾਰੀ ਕੱਚੀ ਹੈ। ਠੀਕ ਹੈ ਨਾ? ਇਸ ਕਰਕੇ ਇਹ ਮਨ ਦੀ ਮੱਤ ਆਪਾਂ ਨੂੰ ਛੱਡਣੀ ਪੈਣੀ ਹੈ। ਠੀਕ ਹੈ ਨਾ? ਤੇ ਗੁਰਬਾਣੀ ਨੂੰ ਆਪਾਂ ਨੂੰ ਮੰਨਣਾ ਪੈਣਾ। ਠੀਕ ਹੈ, ਆਪਣੇ ਸ਼ੌਂਕ ਦੇ ਨਾਲ ਬੰਦਾ ਗਾ ਲੈਂਦਾ, ਲਿਖ ਲੈਂਦਾ ਗੁਰੂ ਸਾਹਿਬਾਂ ਦੇ ਪਿਆਰ 'ਚ, ਪਰ ਇਹਨੂੰ ਐ ਨਾ ਕਹੀਏ ਵੀ ਇਹ ਕੱਚੀ ਬਾਣੀ ਨਹੀਂ ਹੈ। ਠੀਕ ਹੈ ਨਾ ਜੀ? ਅੱਗੇ ਮਹਾਰਾਜ ਕਿਰਪਾ ਕਰੇ ਜੀ ਸਾਰਿਆਂ ਤੇ। ਕਿਸੇ ਨੂੰ ਕੋਈ ਚੰਗਾ ਨਾ ਲੱਗਿਆ ਹੋਵੇ ਸ਼ਬਦ, ਮਾਫੀ ਮੰਗਦੇ ਜੀ। ਸਾਡਾ ਇਹੀ ਹੁੰਦਾ ਹੈ ਕਿ ਭਾਈ ਅੰਦਰੋਂ ਅੰਮ੍ਰਿਤ ਪੀਓ, ਗੁਰਮੰਤਰ ਦ੍ਰਿੜ ਕਰੋ। ਗੁਰਮੰਤਰ ਦ੍ਰਿੜਾਏ ਹਰ ਰਸ ਰਸਾਏ ਹਰ ਅੰਮ੍ਰਿਤ ਹਰ ਮੁਖ ਚੋਏ ਜੀਓ। ਤੇ ਉਹ ਆਪਣੇ ਲੋਕ ਕਹੀ ਜਾਂਦੇ ਨੇ ਗੁਰਮੰਤਰ ਜਪਣਾ ਲਿਖਿਆ ਹੀ ਨਹੀਂ। ਉਹ ਇੱਕ ਬਜ਼ੁਰਗ ਹੈ, ਉਹ ਵਾਹਿਗੁਰੂ ਸ਼ਬਦ ਨੂੰ ਵਿਗਾੜ ਵਿਗਾੜ ਕੇ ਬੋਲਦਾ ਸੀ ਇੱਕ ਬ੍ਰੇਨ ਹੁਣ ਟੀਵੀ ਤੇ। ਤੇ ਉਹ ਵਾਹਿਗੁਰੂ ਗੁਰਬਾਣੀ ਵਿੱਚ ਨਿਰੰਕਾਰ ਨੂੰ ਆਖਿਆ, ਵਾਹਿਗੁਰੂ ਤੇਰਾ ਸਭ ਸਦਕਾ। ਤੇ ਉਹ ਵਿਗਾੜ ਕੇ ਬੋਲਦਾ ਸੀ, ਉੱਥੇ ਮਹਾਰਾਜ ਕਹਿੰਦੇ ਨੇ, ਜੇ ਕੋ ਆਖੇ ਬੋਲ ਵਿਗਾੜ, ਤਾਂ ਲਿਖੀਏ ਸਿਰ ਗਵਾਰਾਂ ਗਵਾਰ। ਜੇ ਗੁਰਮੰਤਰ ਨਹੀਂ ਜਪਿਆ, ਅੰਮ੍ਰਿਤ ਆਉਣਾ ਨਹੀਂ। ਗੁਰਬਾਣੀ ਨੇ ਮੋਹਰ ਲਾਈ ਆ। ਗੁਰਮੰਤਰ ਦ੍ਰਿੜਾਏ ਹਰ ਰਸ ਰਸਾਏ ਹਰ ਅੰਮ੍ਰਿਤ ਹਰ ਮੁਖ ਚੋਏ ਜੀਓ। ਤੇ ਜਦੋਂ ਉਹੀ ਸਤਿਗੁਰ ਖੁਸ਼ ਹੁੰਦਾ ਗੁਰਮੰਤਰ ਦ੍ਰਿੜ ਕੀਤਿਆਂ, ਉਹ ਖੁਸ਼ ਹੋ ਕੇ ਸਾਨੂੰ ਦਸਵੇਂ ਦਵਾਰ ਚੋਂ ਅੰਮ੍ਰਿਤ ਰਸ ਦਿੰਦਾ ਹੈ। ਅੰਮ੍ਰਿਤ ਰਸ ਸਤਿਗੁਰੂ ਚਵਾਇਆ, ਦਸਵੇਂ ਦਵਾਰੇ ਪ੍ਰਗਟ ਹੋਇਆ। ਲੈ ਵੀ ਆਪਣਾ ਹੋ ਗਿਆ ਟਾਈਮ, ਸਟੋਰ ਖੋਲੀਏ, ਬੱਚੇ ਛੋਟੇ ਨੇ, ਦੋ ਗੁੱਡੀਆਂ ਵਿਆਹੀਆਂ ਗਈਆਂ, ਬੱਚੇ 18 ਸਾਲ ਦੇ ਨੇ ਦੋਨੇ ਹੀ। ਤੇ ਇੱਕ ਬਹੁਤ ਇੱਧਰਲੇ ਪਾਸੇ ਨੂੰ ਹੋਇਆ, ਮਹਾਰਾਜ ਕਿਰਪਾ ਉੱਤੇ ਵੀ। ਤੇ ਕੇਸ ਰੱਖ ਲਿਆ ਹੁਣ ਉਹਨੇ, ਪਹਿਲਾਂ ਕਟਾ ਤੇ ਸੀ ਸਾਲ ਕੁ ਪਹਿਲਾਂ। ਤੇ ਉਹ ਮੇਰੇ ਤੋਂ ਤੌਸ ਮੰਗਦਾ ਵੀ ਮੈਨੂੰ ਕਹਿੰਦਾ ਤੌਸ ਸੁਣ ਕੇ ਦੇਖ ਨਾ ਕੀਰਤਨ, ਹਨਾ। ਤੇ ਹੁਣ ਉਹ ਸਾਜ਼ ਇਕੱਠੇ ਕਰ ਰਿਹਾ ਤੇ ਸ਼ਾਇਦ ਕੀਰਤਨ ਕਰੇਗਾ, ਮਹਾਰਾਜ ਕਿਰਪਾ ਕਰੇ। ਤੇ ਨਾਲ ਅਕੱਥ ਕਹਾਣੀ ਵੀ ਸੁਣਾਇਆ ਕਰੇਗਾ। ਤੇ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।